ਕੀ ਭਗਵੰਤ ਮਾਨ ਸਾਹਿਬ ਦੇ ਵੀ ਬੱਚਾ ਹੋਇਆ ਹੈ, ਉਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਤੁਸੀਂ ਇਸ ਤਰ੍ਹਾਂ ਦੇ ਆਪਣੇ ਬੱਚੇ ਨੂੰ ਜਾਂ ਆਪਣੀ ਘਰਵਾਲੀ ਜਿਹੜੀ ਗੁਰਪ੍ਰੀਤ ਕੌਰ ਹੈ, ਉਹਨਾਂ ਨੂੰ ਇਹ ਖਾਣਾ ਦਿੱਤਾ ਹੈ? ਇਹ ਜਿਹੜੀ ਪੰਜੀਰੀ ਹੈ, ਇਹ ਇੱਕ ਤਰ੍ਹਾਂ ਦਾ ਜਿਹੜਾ ਭੱਸੀ ਰੇਤਾ ਹੁੰਦਾ, ਉਹਦੇ ਵਰਗੀ ਹੈ। ਇਹ ਜਿਹੜੀ ਖਿਚੜੀ ਆਉਂਦੀ ਹੈ, ਇਹਦੇ ਵਿੱਚ ਦਾਲ ਦਾ ਦਾਣਾ ਕੋਈ ਕੋਈ ਹੁੰਦਾ ਹੈ। ਨਮਕੀਨ ਦਲੀਆ ਆਉਂਦਾ ਹੈ, ਇਹਦੇ ਵਿੱਚ ਮਿਰਚ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ।
ਦੂਜੇ ਦਿਨ ਹੀ ਬਿਮਾਰ ਪੈ ਜਾਂਦੇ, ਖਾਣਾ ਬਣਾ ਕੇ ਦਿੰਦੇ, ਹਲਕ 'ਚ ਜੰਮ ਜਾਂਦਾ ਹੈ।
ਫੀਡ ਆ ਰਹੀ ਹੈ, ਫੀਡ ਦੇਣ ਸੰਬੰਧੀ ਜਿਹੜੀ ਸਾਨੂੰ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ। ਸਾਡੇ ਲਾਭਪਾਤਰੀ ਅੱਜ ਬੁਲਾਏ ਹੋਏ ਨੇ, ਕਿਉਂਕਿ ਸਾਰੇ ਹੀ ਲਾਭਪਾਤਰੀ ਇਹ ਕਹਿ ਰਹੇ ਸੀ ਕਿ ਖਾਣਾ ਸਾਨੂੰ ਪਸੰਦ ਨਹੀਂ ਹੈਗਾ, ਕਿ ਖਾਣਾ ਸਾਡੀ ਜਿਹੜੀ ਰੈਸਪੀ ਚੇਂਜ ਕੀਤੀ ਜਾਵੇ। ਤਾਂ ਇਹਨਾਂ ਨੇ ਸਾਰਿਆਂ ਨੇ ਇਹ ਵੀ ਗੱਲ ਕਹੀ ਸੀ ਕਿ ਅਸੀਂ ਸਾਈਨ ਵੀ ਕਰਕੇ ਦੇਣ ਨੂੰ ਤਿਆਰ ਆ ਮੰਤਰੀ ਸਾਹਿਬ ਨੂੰ ਵੀ ਸਾਡੀ ਇਹ ਫੀਡ ਜਿਹੜੀ ਹੈ ਬਹੁਤ ਹੀ ਘਟੀਆ ਕੁਆਲਿਟੀ ਦੀ ਆ ਰਹੀ ਹੈ। ਪਹਿਲਾਂ ਸਾਨੂੰ ਜਿਹੜੀ ਪੰਜੀਰੀ ਸੀਗੀ, ਉਹ ਵੇਰਕਾ ਤੋਂ ਆਉਂਦੀ ਸੀਗੀ। ਉਹਦਾ ਜਿਹੜਾ ਸੀਗਾ ਬਹੁਤ ਵਧੀਆ ਹੁੰਦਾ ਸੀ, ਉਹਦੇ 'ਚ ਦੇਸੀ ਘਿਓ ਮਿਕਸ ਕੀਤਾ ਹੁੰਦਾ ਸੀਗਾ, ਬਹੁਤ ਵਧੀਆ ਮਤਲਬ ਉਹ ਪੰਜੀਰੀ ਹੁੰਦੀ ਸੀ, ਸਾਰੇ ਲਾਭਪਾਤਰੀ ਉਸ ਨੂੰ ਪਸੰਦ ਕਰਦੇ ਸੀ। ਪਰ ਜਿਹੜੀ ਹੁਣ ਇਹ ਪੰਜੀਰੀ ਆ ਰਹੀ ਹੈ, ਇਹ ਦੇਖੋ, ਇਹ ਜਿਹੜੀ ਪੰਜੀਰੀ ਹੈ, ਇਹ ਇੱਕ ਤਰ੍ਹਾਂ ਦਾ ਜਿਹੜਾ ਭੱਸੀ ਰੇਤਾ ਹੁੰਦਾ, ਉਹਦੇ ਵਰਗੀ ਹੈ। ਇਹਦੇ ਵਿੱਚ ਬਿਲਕੁਲ ਵੀ ਕਿਤੇ ਇਹ ਨਹੀਂ ਲੱਗਦਾ ਵੀ ਘਿਓ ਵੀ ਹੈਗਾ, ਤਾਂ ਉਸ ਤਰ੍ਹਾਂ ਤਰੀਕੇ ਦੀ ਆ ਰਹੀ ਹੈ। ਉਸ ਤੋਂ ਇਲਾਵਾ ਇਹ ਜਿਹੜੀ ਖਿਚੜੀ ਆਉਂਦੀ ਹੈ, ਇਹਦੇ ਵਿੱਚ ਦਾਲ ਦਾ ਦਾਣਾ ਕੋਈ ਕੋਈ ਹੁੰਦਾ ਹੈ। ਇਹਦੇ ਵਿੱਚ ਹਿੰਗ ਪਾਈ ਜਾਂਦੀ ਹੈ, ਉਸ ਕਰਕੇ ਇਹ ਕੜੱਤਣ ਦੀ ਬਣਦੀ ਹੈਗੀ। ਇਹਦੇ ਵਿੱਚ ਜਿਹੜੇ ਕਿਰਕਲ ਦੀ ਮਿਕਸ ਵੀ ਆਉਂਦੀ ਹੈ, ਜਿਹੜਾ ਕਿ ਸਹੀ ਤਰੀਕੇ ਦੇ ਨਾਲ ਸਾਰੇ ਲਾਭਪਾਤਰੀਆਂ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਨਮਕੀਨ ਦਲੀਆ ਆਉਂਦਾ ਹੈ, ਇਹਦੇ ਵਿੱਚ ਮਿਰਚ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ ਔਰ ਜਿਹੜਾ ਇਹ ਨਮਕੀਨ ਦਲੀਆ ਹੈ, ਇਹਦੇ ਵਿੱਚ ਜਿਹੜਾ ਹੈਗਾ ਮਤਲਬ ਕੱਚਾਪਨ ਆਉਂਦਾ ਬਣਾਉਣ ਦੇ ਸਮੇਂ ਵੀ। ਜਿਹੜਾ ਸਾਨੂੰ ਮਿੱਠਾ ਦਲੀਆ ਹੁਣ ਇਸ ਟਾਈਮ ਸਾਡੇ ਸੈਂਟਰ ਦੇ ਵਿੱਚ ਖਤਮ ਹੋਇਆ ਹੋਇਆ ਹੈ, ਤੇ ਉਹ ਵੀ ਜਦੋਂ ਅਸੀਂ ਨੇ ਵੰਡਿਆ ਸੀ ਤੇ ਸਾਰੇ ਲੋਕਾਂ ਨੇ ਇਹ ਸ਼ਿਕਾਇਤ ਕੀਤੀ ਸੀ ਕਿ ਅਸੀਂ ਮਿੱਠਾ ਦਲੀਆ ਨਹੀਂ ਲੈਣਾ। ਉਹਦੇ ਵਿੱਚੋਂ ਵੀ ਜਿਸ ਤਰ੍ਹਾਂ ਇੱਕ ਲੱਗੀ ਹੋਈ ਕਣਕ ਦਾ ਦਲੀਆ ਹੁੰਦਾ ਹੈ, ਤਾਂ ਉਸ ਤਰ੍ਹਾਂ ਦਾ ਕੌੜਾਪਣ ਉਹਦੇ ਵਿੱਚੋਂ ਆਉਂਦਾ ਸੀ। ਸਾਰੇ ਲਾਭਪਾਤਰੀਆਂ ਨੇ, ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹ, ਕਹਿੰਦੇ ਜੀ ਸਾਨੂੰ ਇਹ ਨਾ ਦਿਆ ਕਰੋ, ਆਪਣੇ ਕੋਲ ਹੀ ਰੱਖਿਆ ਕਰੋ, ਅਸੀਂ ਤਾਂ ਜੀ ਪਸ਼ੂਆਂ ਨੂੰ ਪਾਉਂਦੇ ਹਾਂ ਜੀ ਇਹ ਫੀਡ। ਇਹ ਫੀਡ ਤਾਂ ਦੇਖੋ, ਜਿਹੜੀ ਸਾਨੂੰ ਪਹਿਲਾਂ ਫੀਡ ਮਿਲਦੀ ਸੀ, ਉਸ ਨੂੰ ਲਾਭਪਾਤਰੀ ਬਹੁਤ ਪਸੰਦ ਕਰਦੇ ਸੀ। ਜੇਕਰ ਗੱਲ ਕਰੀਏ ਤਾਂ ਗੁਆਂਢੀ ਸੂਬੇ ਦੀ, ਜਿਹੜਾ ਆਪਾਂ ਹਰਿਆਣਾ ਹੈਗਾ, ਉਹਦੇ ਵਿੱਚ ਚਨੇ ਮਿਲਦੇ ਨੇ ਔਰ ਜਿਹੜਾ ਮੂੰਗਫਲੀ ਦਿੱਤੀ ਜਾਂਦੀ ਹੈ, ਜਿਹਦੇ ਵਿੱਚੋਂ ਪ੍ਰੋਟੀਨ ਮਿਲਦਾ ਹੈ, ਤਾਂ ਉਹ ਜੀ ਜਿਹੜਾ ਫੀਡ ਮਿਲਦੀ ਹੈ। ਜੇਕਰ ਬਿਹਾਰ, ਯੂਪੀ ਦੇ ਏਰੀਏ ਨੂੰ ਉਹ ਕਰੀਏ, ਪੁੱਛੀਏ ਤਾਂ ਉੱਥੇ ਵੀ ਜਿਹੜਾ ਐਗ ਵਗੈਰਾ ਬੱਚਿਆਂ ਲਈ ਦਿੱਤਾ ਜਾਂਦਾ ਹੈ, ਦੁੱਧ ਪਿਲਾਊ ਮਾਵਾਂ ਲਈ ਦਿੱਤਾ ਜਾਂਦਾ, ਗਰਭਵਤੀ ਮਾਵਾਂ ਲਈ ਦਿੱਤਾ ਜਾਂਦਾ ਹੈ। ਤਾਂ ਇੱਥੇ ਪੰਜਾਬ ਦੇ ਵਿੱਚ ਤੇ ਇਸ ਤਰ੍ਹਾਂ ਦੇ ਖਾਣਾ ਦਿੱਤਾ ਜਾਂਦਾ ਜਿਸ ਤਰ੍ਹਾਂ ਇੱਕ ਬਿਮਾਰ ਬੱਚੇ ਨੂੰ ਦਿੱਤਾ ਜਾਂਦਾ ਹੁੰਦਾ ਹੈ। ਕੀ ਭਗਵੰਤ ਮਾਨ ਸਾਹਿਬ ਦੇ ਵੀ ਬੱਚਾ ਹੋਇਆ ਹੈ, ਉਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਤੁਸੀਂ ਇਸ ਤਰ੍ਹਾਂ ਦੇ ਆਪਣੇ ਬੱਚੇ ਨੂੰ ਜਾਂ ਆਪਣੀ ਘਰਵਾਲੀ ਜਿਹੜੀ ਗੁਰਪ੍ਰੀਤ ਕੌਰ ਹੈ, ਉਹਨਾਂ ਨੂੰ ਇਹ ਖਾਣਾ ਦਿੱਤਾ ਹੈ?
ਮੈਡਮ, ਇਹ ਕਿੰਨੇ ਸਾਲ ਦੇ ਬੱਚਿਆਂ ਨੂੰ ਖਾਣਾ ਤੁਸੀਂ ਦਿੰਦੇ ਹੋ? ਇਹ ਤੁਹਾਡੇ ਕੋਲ ਕਿੰਨੇ ਸਾਲ ਦੇ ਬੱਚੇ ਆਉਂਦੇ ਨੇ?
ਇਹ 0 ਤੋਂ 6 ਸਾਲ ਦੇ ਬੱਚੇ ਆਉਂਦੇ ਨੇ ਜੀ ਸਾਡੇ ਕੋਲੋਂ। ਉਸ ਤੋਂ ਇਲਾਵਾ ਗਰਭਵਤੀ ਮਾਵਾਂ ਹੁੰਦੀਆਂ ਨੇ, ਦੁੱਧ ਪਿਲਾਊ ਮਾਵਾਂ ਹੁੰਦੀਆਂ ਨੇ। ਜਿਹੜਾ 0 ਤੋਂ 3 ਸਾਲ ਦੇ ਬੱਚਿਆਂ ਨੂੰ ਅਸੀਂ ਟੇਕ ਹੋਮ ਰਾਸ਼ਨ ਦਿੰਦੇ ਹਾਂ, ਗਰਭਵਤੀ ਮਾਵਾਂ ਤੇ ਦੁੱਧ ਪਿਲਾਊ ਮਾਵਾਂ ਨੂੰ ਟੇਕ ਹੋਮ ਰਾਸ਼ਨ ਦਿੰਦੇ ਹਾਂ।
ਤੇ ਉਸ ਤੋਂ ਇਲਾਵਾ ਜਿਹੜੇ 3 ਤੋਂ 6 ਸਾਲ ਦੇ ਬੱਚੇ ਸਾਡੇ ਆਂਗਣਵਾੜੀ ਸੈਂਟਰ 'ਚ ਆਉਂਦੇ ਨੇ, ਉਹਨਾਂ ਨੂੰ ਅਸੀਂ ਬਣਾ ਕੇ ਖਾਣਾ ਦਿੰਦੇ ਹਾਂ।
ਕਿਵੇਂ ਦੇਖਦੇ ਹੋ ਛੋਟੇ ਬੱਚਿਆਂ ਨੂੰ ਇਹ ਖਾਣਾ, ਫਿਰ ਬਿਮਾਰ ਵੀ ਬੱਚੇ ਹੁੰਦੇ ਹੋਣੇ?
ਇਹ ਬੱਚੇ ਤਾਂ ਜੀ ਦੇਖੋ, ਇਹਦਾ ਆਪ ਫੱਕਾ ਮਾਰ ਕੇ ਤੁਸੀਂ ਦੇਖੋ ਵੀ ਪੰਜੀਰੀ ਕੀ ਅੱਗੇ ਸਿੱਧੀ ਜਿਹੜੀ ਹੈ ਗਲੇ ਤੋਂ ਉਤਰਦੀ ਹੈ, ਗਲੇ ਦੇ ਵਿੱਚ ਹੀ ਖੜ ਜਾਂਦੀ ਹੈ, ਕਿਉਂਕਿ ਜਦੋਂ ਉਹਦੇ ਵਿੱਚ ਘੀ ਦੀ ਮਿਕਸਾਨ ਨਹੀਂ ਹੋਊਗੀ ਔਰ ਚੀਨੀ ਘੱਟ ਮਿਕਸਾਨ 'ਚ ਹੋਊਗੀ ਤਾਂ ਉਹ ਜਿਹੜਾ ਕਿੱਥੋਂ ਜਾਊਗੀ। ਇਸ ਚੀਜ਼ ਦਾ ਹੈਗਾ ਵੀ ਬੱਚੇ ਇਸ ਨੂੰ ਬਿਲਕੁਲ ਪਸੰਦ ਨਹੀਂ ਕਰਦੇ। ਮੈਂ ਦਫ਼ਤਰ ਦੇ ਵਿੱਚ ਵੀ ਇਸ ਫੀਡ ਨੂੰ ਬਣਾ ਕੇ ਲੈ ਕੇ ਗਈ ਸੀ, ਤਾਂ ਉੱਥੇ ਵੀ ਅਸੀਂ ਨੇ ਕਿਹਾ ਸੀ ਕਿ ਰੋਸਟਡ ਨਹੀਂ ਹੈਗਾ ਦਲੀਆ ਇਹ।
ਦਫ਼ਤਰ ਕਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਮਿਲੇ ਸੀ ਤੁਸੀਂ?
ਅਸੀਂ ਸਾਡੇ CDPO ਸਾਹਿਬ ਨੇ ਗੁਰਪਿੰਦਰ ਮੈਡਮ ਜੀ, ਉਹਨਾਂ ਨੂੰ ਮਿਲੇ ਸੀ, ਉਹਨਾਂ ਨੂੰ ਵੀ ਸ਼ਿਕਾਇਤ ਕੀਤੀ ਸੀ। ਮਾਰਕਫੈਡ ਦੀ ਅਧਿਕਾਰੀ ਵੀ DPO ਦਫ਼ਤਰ ਬੈਠੇ ਸੀ, ਉਹਨਾਂ ਨੂੰ ਵੀ ਕਿਹਾ ਕਿ ਜਿਹੜੀ ਪੰਜੀਰੀ ਹੈ ਤੁਹਾਡੀ ਬਹੁਤ ਘਟੀਆ ਕੁਆਲਿਟੀ ਦੀ ਆ ਰਹੀ ਹੈ, ਉਹਦੀ ਜਿਹੜਾ ਉਹਦੇ 'ਚ ਸੁਧਾਰ ਕੀਤਾ ਜਾਵੇ। ਤਾਂ ਉਹ ਵੀ ਜਿਹੜੀ ਹੈ ਬਹੁਤ ਮਤਲਬ ਘਟੀਆ ਉਹ ਹੈਗਾ, ਵਧੀਆ ਮਤਲਬ ਬਣਾ ਕੇ ਦਿੱਤੀ ਜਾਵੇ।
ਤੁਹਾਨੂੰ ਕੀ ਕੋਈ
ਬਸ ਇਹੀ ਕਹਿੰਦੇ ਪੁੱਤ, ਚੰਗਾ ਖਾਣਾ ਹੋਵੇ ਬਸ, ਸਾਡੇ ਗਰੀਬਾਂ ਦੇ ਬੱਚਿਆਂ ਦੇ ਵਧੀਆ ਖਾਣਾ ਮਿਲੇ ਵਿਚਾਰਿਆਂ ਨੂੰ, ਤੰਦਰੁਸਤੀ ਰਹਿਣ ਬੱਚੇ ਸਾਡੇ। ਦੂਜੇ ਦਿਨ ਹੀ ਬਿਮਾਰ ਪੈ ਜਾਂਦੇ, ਖਾਣਾ ਬਣਾ ਕੇ ਦਿੰਦੇ ਹਲਕ 'ਚ ਜੰਮ ਜਾਂਦਾ ਇਹ। ਵਿੱਚ ਇਹਦੇ ਹਿੰਗ ਪਾਈ ਹੋਈ ਆ, ਕੌੜੀ ਆ ਗਈ, ਉਹ ਜਮੀ ਨਹੀਂ ਜੀ ਕਰਦਾ ਵੀ ਖਾਈਏ ਕਿ ਨਾ ਖਾਈਏ ਪੁੱਤ। ਬਸ ਇਹੀ ਸਾਡੀ ਮਿਹਨਤ ਆ ਗਈ।
ਖਾਣਾ ਬਹੁਤ ਬੇਕਾਰ ਮਿਲਦਾ ਜੀ, ਇਹ ਖਾਣਾ ਖਰਾਬ ਹੈ। ਬੱਚੇ ਨੂੰ ਖਵਾਉਂਦੇ ਆ, ਬੱਚਾ ਖਾਂਦਾ ਨਹੀਂ ਗਾ ਇਹ ਵਾਲਾ ਖਾਣਾ ਵੀ। ਇਹ ਖਾਣੇ 'ਚ ਜੇ ਅਸੀਂ 4 ਦਿਨ ਵੀ ਰੱਖ ਲਈਏ, ਖਾਣਾ ਖਰਾਬ ਹੋ ਜਾਂਦਾ ਇਹ। ਇਹਦੇ ਵਿੱਚ ਜਮਾਂ ਹੀ ਸਵਾਦ ਨਹੀਂ ਹੈਗਾ, ਇਹਦੇ ਵਿੱਚ ਖਾਣਾ ਪੀਣਾ ਜੰਮੀ ਉਹ ਆ ਜੀ ਇਹ।
ਦਲੀਆ ਵਗੈਰਾ ਜਿਹੜਾ ਮਿਲਦਾ ਲੱਗਦਾ
ਹਾਂਜੀ, ਜਿਹੜਾ ਦਲੀਆ ਵਗੈਰਾ, ਖਿਚੜੀ ਵਗੈਰਾ ਮਿਲਦਾ ਹੈ, ਬਿਲਕੁਲ ਸਵਾਦ ਨਹੀਂ ਹੈਗਾ ਜੀ ਸਰ ਇਹ। ਜੇ ਅਸੀਂ ਗਰੀਬ ਹੈ ਤਾਂ ਸਾਨੂੰ ਇੱਦਾਂ ਦਾ ਮਿਲਦਾ ਵੀ, ਤਾਂ ਅਸੀਂ ਜੇ ਮਜਬੂਰੀ ਕਰਦੇ ਹਾਂ ਤਾਂ ਕਰਕੇ ਸਾਨੂੰ ਇਹ ਜਿਹਾ ਕੁਛ ਮਿਲਦਾ ਹੈ। ਤਾਂ ਕਰਕੇ ਅਸੀਂ ਕਹਿੰਦੇ ਹਾਂ ਵੀ ਇਹ ਖਾਣਾ ਵਧੀਆ ਹੋਣਾ ਚਾਹੀਦਾ ਹੈ।
ਕੱਚਾਪਣ ਹੁੰਦਾ ਇਹਦੇ ਚ?
ਹਾਂਜੀ, ਕੱਚਾਪਨ ਆਉਂਦਾ ਚ ਸਮੈਲ ਆਉਣ ਲੱਗ ਜਾਂਦੀ ਹੈ। ਜੇ ਅਸੀਂ 4 ਦਿਨ ਵੀ ਰੱਖ ਲਈਏ ਨਾ, 4 ਦਿਨਾਂ ਦੇ ਬਾਅਦ ਸਮੈਲ ਆਉਣ ਲੱਗ ਜਾਂਦੀ ਹੈ, ਜਮੀ ਉਹ ਹੋ ਜਾਂਦਾ ਹੈ, ਕੌੜਾਪਨ ਲੱਗਦਾ ਹੈ। ਜਦੋਂ ਅਸੀਂ ਬਣਾਉਂਦੇ ਹਾਂ ਇਹਨੂੰ, ਅੱਧਾ ਘੰਟਾ ਵੀ ਅਸੀਂ ਬਣਾ ਕੇ ਰੱਖ ਦਈਏ ਨਾ ਵੀ ਬੱਚੇ ਨੂੰ ਠੰਡਾ ਕਰਕੇ ਖਵਾ ਦੇਵਾਂਗੇ, ਤਾਂ ਵੀ ਇਹ ਕੌੜਾਪਨ ਹੋ ਜਾਊਗਾ ਇਹਦਾ ਚ।
ਤਾਂ ਬੱਚੇ ਪਰੇਸ਼ਾਨ ਹੁੰਦੇ ਨੇ, ਜੇ ਕੋਈ ਬਿਮਾਰ ਵਗੈਰਾ ਹੋ ਜਾਣ ਕੀ ਕਹੋਗੇ?
ਹਾਂਜੀ, ਬਿਮਾਰ ਵਗੈਰਾ ਹੋ ਜਾਂਦੇ ਵੀ ਸਰਕਾਰ ਦੇਖੂ ਜੀ, ਜਿਵੇਂ ਹੁਣ ਬਿਮਾਰ ਵਗੈਰਾ ਹੋ ਜਾਂਦੇ, ਪੈਸਾ ਧੇਲਾ ਉਹ ਲੱਗਦਾ ਹੈ ਵੀ ਅਸੀਂ ਗਰੀਬ ਬੰਦੇ ਹਾਂ, ਤਾਂ ਕਰਕੇ ਉਹ ਕਰਦੇ ਇੱਦਾਂ ਇਹ।
ਠੀਕ ਹੈ, ਤਾਂ ਮੰਗ ਕੀ ਕਰਦੇ ਆ?
ਮੰਗ ਅਸੀਂ ਕਰਦੇ ਸਾਡੇ ਬੱਚਿਆਂ ਨੂੰ ਖਾਣਾ ਵਧੀਆ ਮਿਲਣਾ ਚਾਹੀਦਾ ਹੈ।
ਖਾਣਾ ਜੀ ਵਧੀਆ ਨਹੀਂ ਮਿਲਦਾ, ਵਿੱਚ ਰੋੜ ਰੂੜ ਹੁੰਦੇ ਆ, ਪੱਕੇ ਰੋੜੇ।
ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ?
ਬਹੁਤ ਪਰੇਸ਼ਾਨੀ ਹੈ ਜੀ। ਸਾਡਾ ਖਾਣਾ ਪਹਿਲਾਂ ਵਾਲਾ ਵੀ ਐਂ ਪਿਆ ਘਰੇ, ਉਹ ਬਣਾ ਕੇ ਨਹੀਂ ਦਿੰਦੇ ਹੈਗੇ ਵੀ ਵਧੀਆ ਤਾਂ ਬਣਦਾ ਨਹੀਂ ਹੈਗਾ।
ਤੁਸੀਂ ਖਾਣਾ ਬਣਾਉਂਦੇ ਹੋ, ਕਿੱਦਾਂ ਦਾ ਖਾਣਾ ਬਣਦਾ ਇਹ?
ਜਮੀ ਨਹੀਂ ਚੱਜ ਦੀ, ਨਾ ਤਾਂ ਖਿਚੜੀ ਬਣਦੀ ਹੈ ਜੀ, ਨਾ ਦਲੀਏ ਬਣਦਾ ਵਧੀਆ।
ਅੱਛਾ, ਘਾਟ ਕੀ ਹੁੰਦੀ ਹੈ? ਜੇ ਤੁਸੀਂ ਘਰ ਦਾ ਤੁਹਾਡਾ ਦਲੀਆ ਤੇ ਇਹ ਦਲੀਏ 'ਚ ਫਰਕ ਕੀ ਹੈ?
ਅਸੀਂ ਜੇ ਘਰ ਦਾ ਬਣਾਉਂਦੇ ਜੀ ਉਹ ਟੇਸਟੀ ਬਣਦਾ, ਜੇ ਇਹ ਬਣਦਾ ਇਹ ਵਧੀਆ ਨਹੀਂ ਬਣਦਾ ਜੇ ਬਣਾਉਂਦੇ ਹਾਂ।
ਕਮੀ ਕੀ ਲੱਗਦੀ ਹੈ ਇਹਦੇ 'ਚ?
ਕਮੀ ਇਹ ਤਾਂ ਜੀ ਵਧੀਆ ਮੁੰਡਾ ਹੀ ਨਹੀਂ, ਬੇਟਾ ਹੀ ਨਹੀਂ ਖਾਂਦਾ ਜੀ।
ਬੱਚੇ ਖਾਂਦੇ ਨੇ?
ਹਾਂ ਜੀ, ਖਾਂਦੇ ਨਹੀਂ।
ਜੇ ਇਹਨੂੰ ਖਾਂਦੇ ਨੇ ਤਾਂ ਕੋਈ ਲੱਗਦਾ ਵੀ ਬੱਚੇ ਪਰੇਸ਼ਾਨ ਹੋ ਸਕਦੇ ਨੇ?
ਹਾਂ ਜੀ, ਪਰੇਸ਼ਾਨੀ ਹੋ ਰਹੇ ਨੇ, ਬਿਮਾਰ ਹੋ ਜਾਂਦੇ ਬੱਚਾ।
ਮੇਰੇ ਕੋਲ ਵੀ ਵਰਬਲੀ ਸ਼ਿਕਾਇਤ ਆਈ ਸੀ ਵਰਕਰ ਦੀ, ਸਰਬਜੀਤ ਕੌਰ ਆ, ਸਾਡੇ ਰਾਮਨਗਰ ਬਸਤੀ 'ਚ ਆਂਗਣਵਾੜੀ ਸੈਂਟਰ ਲਾਉਂਦੇ ਆ। ਅਸੀਂ ਉਹਨਾਂ ਨੂੰ ਇਹ ਕਿਹਾ ਸੀ ਵੀ ਸਾਨੂੰ ਸਾਰਾ ਕੁਝ ਤੁਸੀਂ ਲਿਖਤੀ ਤੌਰ 'ਤੇ ਦਿਓ, ਜ਼ਬਾਨੀ ਕਰਨ ਨਾਲ ਕੁਝ ਵੀ ਨਹੀਂ ਬਣਦਾ। ਦੇਖੋ, ਹੈੱਡ ਆਫਿਸ ਸ਼ਿਕਾਇਤ ਜਾਣੀ ਆ।
ਜੇ ਸਾਨੂੰ ਲਿਖ ਕੇ ਦਿੰਦੇ ਨੇ, ਪੇਰੈਂਟਸ ਦੇ ਸੁਝਾਅ ਸਾਡੇ ਕੋਲੋਂ ਭੇਜ ਦਿੰਦੇ ਨੇ ਲਿਖਤੀ ਤੌਰ 'ਤੇ, ਤਾਂ ਆਪਾਂ ਆਪਣੇ ਕਮੈਂਟਸ ਦੇ ਨਾਲ CDPO ਨੂੰ ਭੇਜ ਦਾਂਗੇ, ਜ਼ਿਲ੍ਹਾ ਪ੍ਰੋਗਰਾਮ ਅਫਸਰ ਨੂੰ, ਅਤੇ ਉਹ ਅੱਗੇ ਹੈੱਡ ਆਫਿਸ ਨੂੰ ਭੇਜ ਦੇਣਗੇ, ਕਿਉਂਕਿ ਇਹ ਕੰਮ ਜਿਹੜਾ ਹੈੱਡ ਆਫਿਸ ਦੇ ਲੈਵਲ ਦਾ, ਰਾਸ਼ਨ ਉਹਨਾਂ ਵੱਲੋਂ ਹੀ ਇੰਡੈਂਟ ਕੀਤਾ ਜਾਂਦਾ, ਉਹਨਾਂ ਵੱਲੋਂ ਹੀ ਖਰੀਦ ਕਰਕੇ ਸਾਡੇ ਕੋਲ ਭੇਜਿਆ ਜਾਂਦਾ।
ਹੁਣ ਤੱਕ ਕੋਈ ਲਿਖਤੀ ਨਹੀਂ ਆਇਆ ਜੀ?
ਇਹ ਹਾਂਜੀ, ਲਿਖਤੀ ਮੇਰੇ ਕੋਲ ਹਾਲੇ ਤੱਕ ਕੁਛ ਨਹੀਂ ਆਇਆ।
ਲਿਖਤੀ ਨਹੀਂ ਆਇਆ ਤੱਕ?
ਜ਼ੁਬਾਨੀ ਉਹ ਕਹਿ ਕੇ ਗਏ ਸੀਗੇ, ਬਾਕੀ ਵਰਕਰਾਂ ਨੂੰ ਵੀ ਕਹਿ ਰਹੇ ਸੀ। ਫਿਰ ਮੈਂ ਸੁਪਰਵਾਈਜ਼ਰਾਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਮੈਡਮ ਸਾਨੂੰ ਕਿਸੇ ਦੀ ਵੀ ਸ਼ਿਕਾਇਤ ਨਹੀਂ ਆਈ, ਇਕੱਲੀ ਸਰਬਜੀਤ ਹੀ ਕਹਿ ਰਹੀ ਹੈ ਵੀ ਜੇ ਉਹ ਲਿਖਤੀ ਦੇ ਜਾਂਦੇ ਨੇ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਂ ਅੱਗੇ ਭੇਜ ਦਿੰਦੀ ਹਾਂ।
ਮੈਮ, ਇਹ ਖਾਣਾ ਕਿਹੜੀ ਕੰਪਨੀ ਵੱਲੋਂ ਪੈਕਿੰਗ ਹੁੰਦਾ ਜੀ?
ਇਹ ਮਾਰਕਫੈਡ ਵੱਲੋਂ ਆਉਂਦਾ ਜੀ।
ਮਾਰਕਫੈਡ ਦੇ ਖਾਣੇ 'ਚ ਕਮੀ ਆ ਰਹੀ ਹੈ ਤੁਹਾਡੇ ਰਿਕਾਰਡ 'ਚ ਜਾਂ ਤੁਹਾਨੂੰ ਨੌਲੇਜ ਹੋਵੇ?
ਜੀ ਜੀ। ਨਹੀਂ, ਸਾਡੇ ਖਾਣੇ 'ਚ ਤਾਂ ਅਸੀਂ ਇੱਕ ਦੋ ਵਾਰੀ ਮੰਗਵਾ ਕੇ ਬਣਵਾ ਕੇ ਵੀ ਦੇਖਿਆ, ਠੀਕ ਆਇਆ, ਬਣਿਆ ਹੋਇਆ ਵੀ ਲਿਆਂਦਾ ਸੈਂਟਰਾਂ ਦੇ ਵਿੱਚੋਂ ਸੁਪਰਵਾਈਜ਼ਰ ਨੇ ਕਈ ਵਾਰੀ ਵੀ ਮੈਡਮ ਆਹ ਚੀਜ਼ ਹੈ, ਤਾਂ ਕੋਈ ਦਿੱਕਤ ਵਾਲੀ ਆਈ ਲੱਗੀ ਨਹੀਂ ਸਾਨੂੰ ਤਾਂ।
ਉਹ ਕਹਿੰਦੇ, ਮਤਲਬ ਬੱਚਿਆਂ ਦੇ ਪੇਰੈਂਟਸ ਕਹਿੰਦੇ ਵੀ ਕੜਤਨ ਵਗੈਰਾ ਆਉਂਦੀ ਹੈ ਇਹ।
ਉਹ ਹਿੰਗ ਦਾ ਤੜਕਾ, ਹਿੰਗ ਦਾ ਝਾਸਾ ਦਿੱਤਾ ਹੋਇਆ ਜਿਹਨੂੰ ਰਾਸ਼ਨ ਨੂੰ, ਦਲੀਏ ਨੂੰ ਵੀ, ਜਿਹੜਾ ਨਮਕੀਨ ਦਲੀਆ ਹੈ, ਅਤੇ ਖਿਚੜੀ ਦੇ ਵਿੱਚ ਵੀ ਹੈ। ਖਿਚੜੀ ਦੇ ਵਿੱਚ ਇੱਕ ਜਿਸ ਤਰ੍ਹਾਂ ਸਰ੍ਹੋਂ ਹੁੰਦੀ ਹੈ, ਸਰ੍ਹੋਂ ਵਰਗੀ ਚੀਜ਼ ਪਾਈ ਹੋਈ ਹੈ। ਆਪਾਂ ਉਹਨੂੰ ਚਾਹੇ ਰਾਈ ਕਹਿ ਲਓ ਵੀ ਉਹਦੇ 'ਚ ਥੋੜ੍ਹੀ ਖਟਾਸ ਲਿਆਉਣ ਵਾਸਤੇ ਉਸ ਚੀਜ਼ ਦੀ ਥੋੜ੍ਹੀ ਕੁੜੱਤਣ ਆਉਂਦੀ ਹੈ।
ਨਹੀਂ ਜੀ, ਇਹ ਜੀ ਵੈਸੇ ਕੋਈ ਗੱਲ ਨਹੀਂ ਹੈਗੀ। ਜੋ ਵੀ ਅਸੀਂ CDPO ਨੂੰ ਬੱਚਿਆਂ ਦੇ ਲਈ ਜਾਂ ਗਰਭਵਤੀ ਔਰਤਾਂ ਦੇ ਲਈ ਸਪਲਾਈ ਕਰ ਰਹੇ ਹਾਂ, ਜਿਵੇਂ ਪੰਜੀਰੀ ਹੋ ਗਈ, ਖਿਚੜੀ ਹੋ ਗਈ, ਦਲੀਆ ਹੋ ਗਿਆ, ਇਹ ਸਾਰਾ ਮਤਲਬ ਕਿ ਪੂਰੀ ਗੁਣਵੱਤਾ ਦੇ ਆਧਾਰ 'ਤੇ ਹੀ ਮਤਲਬ ਕਿ ਸਾਰਾ ਭੇਜਿਆ ਜਾ ਰਿਹਾ। ਅਤੇ ਅਗਰ ਸਾਡੇ ਕੋਲ ਕਿਸੇ ਵੀ ਪ੍ਰਕਾਰ ਦੀ ਕੋਈ ਕੰਪਲੇਂਟ ਆਉਂਦੀ ਹੈ, ਜਿਵੇਂ ਕਿ ਸਾਡੇ ਕੋਲ ਪਿੱਛੇ ਜਿਹੇ ਆਈ ਸੀਗੀ ਵੀ ਪੰਜੀਰੀ ਜਿਹੜੀ ਕੱਚੇਪਨ ਦੇ ਵਿੱਚ ਹੈ, ਤਾਂ ਸਾਡੇ ਵੱਲੋਂ ਮਤਲਬ ਉਹ ਕੰਪਨੀ ਦੇ ਨਾਲ ਟਾਈ ਅਪ ਕਰਕੇ ਸਾਡੇ ਸੀਨੀਅਰਸ ਨਾਲ ਅਤੇ ਉਸ ਨੂੰ ਅਸੀਂ ਤੁਰੰਤ ਹੀ ਰਿਪਲੇਸ ਕਰਵਾ ਦਿੱਤਾ ਗਿਆ ਸੀਗਾ। ਇਹੋ ਜਿਹਾ ਕੋਈ ਗੱਲ ਹੈ ਨਹੀਂ ਵੈਸੇ ਹੀ ਮਤਲਬ ਕਿ ਉਹ ਹੈ ਨਹੀਂ। ਇਨ ਫਿਊਚਰ ਅਗਰ ਸਾਡੇ ਕੋਲ, ਦੇਖੋ ਹਜੇ ਤਾਂ ਕੋਈ ਸਾਡੇ ਕੋਲ ਰਿਟਨ ਦੇ ਵਿੱਚ ਆਇਆ ਨਹੀਂ ਹੈਗਾ, ਜਦੋਂ ਆਇਆ ਸੀ ਅਸੀਂ ਰਿਪਲੇਸ ਕਰਵਾ ਦਿੱਤਾ ਸੀਗਾ। ਅਤੇ ਅਗਰ ਸਾਡੇ ਕੋਲ ਕੋਈ ਰਿਟਨ ਦੇ ਵਿੱਚ ਕੰਪਲੇਂਟ ਆਉਂਦੀ ਹੈ ਤਾਂ ਅਸੀਂ ਉਸ ਨੂੰ ਜ਼ਰੂਰ ਇਨੀਸ਼ੀਏਟਿਵ ਲੈ ਕੇ ਕੰਮ ਕਰਾਂਗੇ। ਅਤੇ ਵੈਸੇ ਤਾਂ ਜਿਵੇਂ ਸਾਡੇ ਕੋਲ ਤੁਹਾਨੇ ਸਾਨੂੰ ਦੱਸਿਆ ਸੀਗਾ ਵੀ ਸਾਡੇ ਕੋਲ ਆਹ ਪ੍ਰੋਬਲਮ ਆਈ ਹੈ, ਅਸੀਂ ਨਾਲ ਦੀ ਨਾਲ ਸਾਡੇ ਸੀਨੀਅਰਸ ਨਾਲ ਗੱਲ ਕਰਤੀ ਸੀ ਅਤੇ ਉੱਥੋਂ ਸਾਡੇ ਲੈਬ ਜਿਹੜੇ ਸਪੈਸ਼ਲਿਸਟ ਨੇਗੇ ਉਹ ਆ ਰਹੇ ਨੇ, ਈਵਨ ਕਿ ਉਹ ਕੱਲ੍ਹ ਆ ਕੇ ਇਹਨੂੰ ਚੈੱਕ ਕਰ ਲੈਣਗੇ। ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਉਸ ਨੂੰ ਨਾਲ ਦੀ ਨਾਲ ਤੁਰੰਤ ਰਿਪਲੇਸ ਕਰਵਾ ਦੇਵਾਂਗੇ।